ਟੌਪਰ ਜਾਫੀ ਰਿਹਾ ਹੈ ਗੁਰਜੀਤ ਗਿੱਲ ਲਖਨੌਰ ਵਾਲਾ, ਉਹਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਕੱਪ ਲਈ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਮੈਨੂੰ ਲੱਗਦਾ ਸ਼ੋਕੀ ਬਿਜਨਪੁਰੀ ਆ ਸੈਂਟਰ ਦੇ ਵਿੱਚ, ਸੁਹਾੜਾ ਸਾਹਿਬ ਸ਼ੋਕੀ ਆ ਨਾ ਆਪਣਾ, ਕਮਾਲ ਦੀ ਇਹ ਗੱਲ ਹੈ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਜਿਹੜਾ ਆਹ ਉਪਰਾਲਾ ਕੀਤਾ ਹੈ, ਇਹ ਬਹੁਤ ਵਧੀਆ ਉਪਰਾਲਾ ਵੀ ਨਵੇਂ ਮੁੰਡਿਆਂ ਨੂੰ। ਮੈਂ ਪਹਿਲਾਂ ਕਹਿ ਕੇ ਹਟਿਆ, ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਵੰਡਾਉਣਾ ਬਹੁਤ ਔਖਾ, ਪਰ ਬਣਿਆ ਬਣਾਇਆ ਸਾਂਭ ਲੈਣਾ ਬਹੁਤ ਸੌਖਾ ਹੈ।
ਰਣਜੀਤ
ਉਧਰ ਗੁਰੀ ਬੈਂਸ ਤੇ ਦਵਿੰਦਰ ਬੈਂਸ, ਦਿਲਪ੍ਰੀਤ ਕੰਬਾਲਾ। ਆਓ ਜਿਨ੍ਹਾਂ ਭਰਾਵਾਂ ਵੱਲੋਂ ਅਮਰੀਕ ਬਾਈ ਬਲਕਾਰ ਖੀਲੇ ਦਾ ਖੁੱਲਾ ਖਾੜਾ ਜਿਹੜਾ ਥੋੜੇ ਸ਼ੁਰੂ ਜਾ ਰਿਹਾ ਹੈ।
ਲਓ, ਅੱਜ ਦੇ ਇਸ kabaddi cup ਦਾ ਫਾਈਨਲ ਦੀ ਪਹਿਲੀ ਰੇਡ ਪਾਉਣ ਲਈ ਨੌਜਵਾਨ ਇੰਦਰਜੀਤ ਬੰਨੀ ਸਮਾਣੇ ਪਿੰਡ ਵਾਲਾ ਮੈਦਾਨ ਦੇ ਵਿੱਚ ਬਿਲਕੁਲ ਤਿਆਰੀ ਦੇ ਵਿੱਚ ਹੈ। ਫਾਈਨਲ ਦਾ ਨਜ਼ਾਰਾ ਹੈ ਤੇ ਫਾਈਨਲ ਦੀਆਂ ਰੇਡਾਂ ਵੀ ਕੋਈ ਦੱਸੋ ਵੀ ਕਿੰਨੀਆਂ ਕਿੰਨੀਆਂ ਦਿੱਤੀਆਂ ਨੇ, ਜਰੂਰ ਸਾਨੂੰ ਜਾਣਕਾਰੀ ਆਪਾਂ ਸਾਂਝੀ ਕਰ ਦਈਏ। ਸੇਠੀ, ਸਾਢੇ 15 16 ਰੇਡਾਂ ਪੂਰੀਆਂ ਪੈਣਗੀਆਂ, ਪੂਰੀਆਂ 15 15 ਪਵਾ ਲਓ, 30 ਕਬੱਡੀਆਂ ਪੈਣਗੀਆਂ ਜੇ ਟੋਟਲ 30 ਪੁਆਇੰਟ ਹੋਣ ਤੋਂ ਬਾਅਦ ਮੈਚ ਬੰਦ ਹੋਵੇਗਾ। ਪਹਿਲੀ ਰੇਡ ਇੰਦਰਜੀਤ ਬੰਨੀ ਦੀ ਆ, ਮੈਂ ਵੀ ਖੋਸੇ ਕੋਟਲੇ ਵਾਲਿਆ ਕਰਦੇ ਸਿਫਤ ਮੁੰਡੇ ਦੀ।
ਆਓ ਸਾਹਮਣੇ ਕਿਹੜੇ ਫਾਈਨਲ ਦੀ ਪਹਿਲੀ ਪੈ ਗਈ ਮੇਰੇ ਮਿੱਤਰੋ। ਆਓ ਸਾਹਮਣੇ ਚਾਰ ਤੇ ਚਾਰੇ ਤਿਆਰ ਨੇ, ਉਹ ਦੇਖਾਂਗੇ ਚਾਰਾਂ ਦੇ ਵਿੱਚੋਂ ਇਧਰ ਨੰਬਰ ਇਸ ਵੇਲੇ ਉਹ ਬਣੀ ਸਮਾਣੇ ਵਾਲਾ ਇੱਕ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਦੋਨੇ ਟੀਮਾਂ ਕਹਿੰਦੇ ਚੋਟੀ ਦੀਆਂ, ਇੱਕ ਪਾਸੇ ਸੋਂਗਲ ਦੀ ਟੀਮ ਹੈ ਤੇ ਦੂਜੇ ਪਾਸੇ ਸਟਾਬਾ।
ਐਨ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਹਰਜੀਤ ਭੋਲੂ ਸਾਡਾ ਵੀ ਐਮਸੀ ਤੇ ਨਾਲ ਸੋਨੂ ਸੁਹਾਣੇ ਨੇ ਐਲਾਨ ਕਰ ਦਿੱਤਾ ਹੈ ਵੀ ਦੁੱਗਾਂ ਵਾਲੇ ਖੁਸ਼ੀ ਦਾ ਹਰ ਇੱਕ ਜੱਫਾ ਤੇ ਅਰਸ਼ ਮਹਿਤੋਤ ਦਾ ਹਰ ਇੱਕ ਜੱਫਾ ਜਿਹੜਾ 1-1 ਹਜ਼ਾਰ ਦਿੱਤਾ ਜਾਣਾ ਹੈ। ਇਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਆਓ ਖੁੱਡਾ ਵਾਲੀ ਸ਼ੇਰ ਦੀ ਧਰਤੀ ਦਾ ਸੁਖੀ ਧਰਤੀ ਮਾਂ ਨੂੰ ਮੱਥਾ ਟੇਕ ਰਿਹਾ ਹੈ ਕਿ ਮੱਥਾ ਟੇਕਿਆ ਮੁੰਡੇ ਨੇ ਦੋਵੇਂ ਹੱਥ ਜੋੜੇ, ਵੇਖੋ ਲੱਗਾ ਰੱਬ ਨੂੰ ਧਿਆਉਣ ਲੋਕੋ ਕਿ ਮਾਰੋ ਤਾੜੀਆਂ ਸ਼ੇਰ ਨੂੰ ਦਿਓ ਥਾਪੀ।
ਉਹ ਧਾਵੀ ਚੱਲਿਆ ਕਬੱਡੀਆਂ ਪਾਉਣ ਲੋਕੋ, ਉਧਰ ਕਹਿੰਦੇ ਦਾਤਾਰ ਕਲੱਬ ਮਣੀ ਹੋਣੀ ਵੀਰ ਨੇ, ਉੱਥੇ ਕਹਿੰਦੇ ਹਰਪ੍ਰੀਤ ਹੋਣੀ ਭਰਾ, ਆਓ ਹਰਸ਼ ਹੋਣੀ ਕਹਿੰਦੇ ਵੀ ਅਗਲੇ ਸਾਲ ਮੇਜਰ ਲੀਗ ਤੇ ਸ਼ਾਮ ਨੂੰ ਚੰਡੀਗੜ੍ਹ ਬੋਲੀ ਪੈਂਦੇ, ਨੱਚੂਗਾ ਲਾਹੌਰ ਸਾਰਾ, ਬੱਬੂ ਮਾਨ ਲੱਗੇਗਾ। ਗੱਲ ਕਹਿੰਦੇ ਅਗਲੇ ਸਾਲ ਗੁਰੀ ਬੈਂਸ ਕਹਿੰਦਾ ਵੀ ਖੁਸ਼ੀ ਦੇ ਤਿੰਨ ਜੱਫੇ ਉਸਤਾਦ ਜੀ 11,000।
ਕਿਆ ਬਾਤ ਹੈ, ਕਹਿੰਦੇ 11,000 ਰੁਪਇਆ ਲੈ ਵੀ ਦੁੱਗਾਂ ਵਾਲਿਆ 11,000 ਲੱਗਿਆ ਹੋਇਆ ਹੈ, ਰੱਖ ਦੇ ਮਾਣ ਮੁੰਡਿਆਂ ਦਾ। ਆਹ ਬਿੱਲਾ ਸਰਪੰਚ ਬਿੱਲਾ ਸਰਪੰਚ ਤੇ ਭਾਗਲ ਵਾਲਾ ਵਿੱਕੀ ਉੱਡਦਾ ਜਾਂਦਾ ਹੈ। ਬਹੁਤ ਤਕੜਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਸਿਰੇ ਦੀ kabaddi ਹੈ, ਸਿਰੇ ਦੀ ਟੱਕਰ ਹੈ। ਇੱਕ ਪਾਸੇ ਹਰਿਆਣੇ ਦੇ ਗੱਭਰੂ ਨੇ, ਆਹ ਦੂਜੇ ਪਾਸੇ ਮੁੰਡੇ ਕਹਿੰਦੇ ਚੰਡੀਗੜ੍ਹ ਦੇ ਗੱਭਰੂ ਨੇ। ਆਹ ਚੰਡੀਗੜ੍ਹ ਤੇ ਹਰਿਆਣੇ ਦੇ ਦਰਮਿਆਨ ਟੱਕਰ ਪਈ ਹੋਈ ਹੈ। ਆਹ ਇਹ ਨੌਜਵਾਨ ਸੁਖੀ ਖੁੱਡਾਲੀ ਸ਼ੇਰ ਪਿੰਡ ਦਾ, ਜਿਸ ਖਿਡਾਰੀ ਨੇ ਧਾਵਾ ਬੋਲਿਆ ਹੋਇਆ ਹੈ। ਕਾਲੇ ਵਰਗੇ ਦੋ ਸੋਨੂ ਨੇ, ਨਾਲ ਨਿੱਕਾ ਜਿਹਾ ਤਿਆਰ ਹੈ। ਆਹ ਵੇਖਦੇ ਵੀ ਨੌਜਵਾਨਾਂ, ਆਹ ਬੱਲੇ ਬੱਲੇ, ਆਹ ਤਾੜੀਆਂ ਵੱਜਣਗੀਆਂ, ਤਾੜੀਆਂ ਮਾਰਦੇ ਜ਼ੋਰਦਾਰ। ਆਹ ਕਾਲਾ ਸਿਰਾ ਲਾ ਗਿਆ, ਕਾਲਾ ਬੱਲੇ ਬੱਲੇ ਕਰਵਾ ਗਿਆ ਹੈ। ਲਿਖਿਆ ਗੋਰੂ ਆ ਗਿਆ, ਕਰਦੇ ਗੱਲ ਮੁੰਡੇ।
ਆਓ ਸਾਹਮਣੇ ਕਹਿੰਦੇ ਰੇਡ ਪੈ ਗਈ ਹੈ ਮੇਰੇ ਮਿੱਤਰੋ। ਔਰ ਰਸਾਲੂ ਪਿੰਡ ਦੇ ਚਰਚੇ ਜਿਹੜੇ ਉਹ ਦੁਨੀਆ ਭਰ ਦੇ ਵਿੱਚ ਹੋਏ ਨੇ। ਮਿੰਟੇ ਗੁੱਜਰ ਹੋਣੀ ਵੱਡੇ ਵੀਰ ਨੇ, ਅੰਜਾ ਧਨੌਰੀ ਵਾਲਾ ਭਰਾ ਅੱਜ ਕਹਿੰਦੇ ਮੋੜਾ ਐਮਸੀ ਆਇਆ ਹੋਇਆ ਦੁਆਵਾਂ ਨੇ ਵੀਰਾਂ ਦੇ ਲਈ। ਇਹ ਵੱਡੇ ਭਰਾ ਕਿ ਜਿਨ੍ਹਾਂ ਨਾਲ ਖੜੇ, ਕਹਿੰਦੇ ਖੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ। ਉਹ ਵੱਡੇ ਬਾਈ ਬਣੀ ਆ ਗਿਆ।
ਆਓ ਬੰਨੀ ਕਹਿੰਦੇ ਬੁੱਕਦਾ ਫਿਰਦਾ, ਅੱਜ ਬੰਨੀ ਬੁੱਕਦਾ ਫਿਰਦਾ ਹੈ। ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਇੱਕ ਇੱਕ ਜੱਫੇ ਦੇ ਨਾਲ ਮੈਚ ਜਿਵੇਂ ਕਹਿ ਦਈਏ ਵੀ ਬਰਾਬਰੀ ਤੇ ਖੇਡਿਆ ਜਾ ਰਿਹਾ ਹੈ। ਆਹ ਭਾਗਲ ਵਾਲਾ ਵਿੱਕੀ ਰੇਡ ਪਾਉਣ ਲਈ ਵਧਿਆ ਹੋਇਆ ਨੌਜਵਾਨ। ਦੁੱਗਾਂ ਵਾਲੇ ਦੇ ਤਿੰਨ ਜੱਫੇ 11,000 ਦੇ। ਅਰਸ਼ ਮਹਿਤੋਤ, ਉਧਰ ਜਤਿੰਦਰ ਜੱਟ ਕਹਿੰਦਾ ਹਰ ਇੱਕ ਜੱਫਾ 5-500 ਦਾ। ਜਤਿੰਦਰ ਜੱਟ ਮੁੱਲਾਂਪੁਰੀਆ, ਜਿਸ ਭਰਾ ਦੇ ਵੱਲੋਂ ਅੱਜ ਦੇ ਕੱਪ ਦਾ ਪਹਿਲਾ ਪ੍ਰਾਈਜ਼ ਸਪਾਂਸਰ ਕੀਤਾ ਜਾ ਰਿਹਾ ਹੈ। ਹਰ ਇੱਕ ਜੱਫਾ 5-500 ਦਾ ਦੋਨੇ ਪਾਸੇ ਐਲਾਨ ਕਰ ਦਿੱਤਾ ਗਿਆ ਹੈ। ਆਹ ਖੁੱਡੇ ਵਾਲਾ ਸੁਖੀ ਕਿ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮਟਕ ਦੇ ਨਾਲ, ਕਿ ਸਬਰ ਸਿਦਕ ਤੋਂ ਡੋਲੀਂ ਨਾ ਤੂੰ ਪੁੱਤ ਪੰਜਾਬ ਦਿਆ, ਕਿ ਘਰ ਘਰ ਪਹੁੰਚੇ ਮਹਿਕ ਤੇਰੀ ਫੁੱਲ ਗੁਲਾਬ ਦਿਆ, ਮੱਥੇ ਮਿੱਟੀ ਚੁੰਮ ਲਾਉਣਗੇ ਤੇਰਿਆਂ ਰਾਹਾਂ ਦੀ, ਕਿ ਪੁੱਤ ਬਹਾਦਰ ਕੁੱਖ ਸਫਲ ਕਰ ਜਾਂਦੇ ਮਾਵਾਂ ਦੀ।
ਆਓ ਕੁੱਖ ਸਫਲ ਕਰ ਜਾਂਦੇ ਮਾਵਾਂ ਦੇ। ਉੱਥੇ ਕਹਿੰਦੇ ਜਤਿੰਦਰ ਜੱਟ ਵੀਰ ਹੈ ਸਾਡਾ, ਨਾਲ ਕਹਿੰਦੇ ਸੁੱਖਾ ਬੂਥਗੜ੍ਹ। ਅੱਜ ਫਾਦਰ ਸਾਹਿਬ ਆਏ ਹੋਏ ਨੇ, ਬਾਪੂ ਅਵਤਾਰ ਸਿੰਘ ਜੀ ਭਰਾ ਕਹਿੰਦੇ ਵੀ ਪਹੁੰਚੇ ਹੋਏ ਨੇ। ਪਹਿਲੇ ਭਰਾ ਦੀਆਂ ਗੱਲਾਂ ਨੇ, ਦੂਜੇ ਭਰਾ ਦੀਆਂ ਗੱਲਾਂ ਨੇ। ਉਧਰ ਕਹਿੰਦੇ ਬਲਕਾਰ ਅਣਖੀਲਾ, ਗੱਲ ਲੱਗੂਗੀ ਟਿਕਾਣੇ ਮੇਰੇ ਮਿੱਤਰੋ ਕਿ ਜਿੱਦਣ ਜੱਟ ਬਾਹਰ ਆ ਗਿਆ 300 ਤੋਂ ਲੱਗੂਗੀ, ਜਿੱਦਣ ਜੱਟ ਬਾਹਰ ਆ ਗਿਆ।
ਵਾਕਈ ਗੱਲਾਂ ਕਹਿੰਦੇ ਟਿਕਾਣੇ ਲੱਗਣਗੀਆਂ। ਆਓ ਇੰਦਰਜੀਤ ਬੰਨੀ, ਨੌਜਵਾਨ ਇੰਦਰਜੀਤ ਸਿੰਘ ਬੰਨੀ, ਜ਼ਿਲ੍ਹੇ ਰੋਪੜ ਦੇ ਕਹਿੰਦੇ ਵੀ ਸਮਾਣੇ ਖੁਰਦ ਪਿੰਡ ਵਾਲਾ, ਪਰ ਸੋਨੂੰ ਫੜਿਆ ਗੁੱਟ, ਛਡਾਇਆ ਗੁੱਟ, ਲੱਗਿਆ ਹੋਇਆ ਜ਼ੋਰ। ਇੰਦਰਜੀਤ ਬੰਨੀ ਵੀ ਇੱਕ ਤਕੜਾ ਪੁਆਇੰਟ ਜੋੜ ਗਿਆ ਹੈ। ਭਾਗਲ ਪਿੰਡ ਵਾਲਾ ਵਿੱਕੀ ਫੇਰ ਤਿਆਰ ਹੈ। ਆਹ ਦੁੱਗਾਂ ਵਾਲਾ ਦੁਨੀਆ ਦਾ ਚਹੇਤਾ ਖਿਡਾਰੀ ਹੈ, ਐਨ ਕਹਿੰਦੇ ਵੀ ਦੁਨੀਆ ਦੇ ਵਿੱਚ ਚਰਚਾ ਦੇ ਵਿੱਚ ਹੈ। ਇਹ ਖਿਡਾਰੀ ਦੇ ਚਰਚੇ ਦੁਨੀਆ ਦੇ ਵਿੱਚ ਹੈ ਕਿ ਸਾਡੇ ਚਰਚੇ ਹੁੰਦੇ ਰਹਿਣੇ ਹੈ ਤੇ ਕਿਸੇ ਨਹੀਂ ਮੁੱਕਣੇ। ਜਿਹੜੇ ਜੱਟ ਨੇ ਰਿਕਾਰਡ ਬਣਾਤੇ ਉਹ ਨਹੀਂ ਕਿਸੇ ਤੋਂ ਟੁੱਟਣੇ। ਵਿੱਕੀ ਮੁੜ ਪਿੱਛੇ, ਨੌਜਵਾਨਾਂ ਮੁੜ ਜਾ ਪਿੱਛੇ।
ਇਹ ਹੁਣ ਤੇ ਜੋ ਹੋਣਾ ਸੀ ਹੋ ਗਿਆ, ਜੋ ਹੋਣਾ ਸੀ ਉਹ ਹੋ ਗਿਆ। ਨੰਬਰ ਕਿਹਦਾ ਜੀ? ਇਸ਼ਾਰਾ ਕਰ ਦਿਓ। ਹੁਣ ਤੇ ਇਸ਼ਾਰੇ ਦੀ ਲੋੜ ਆ, ਨੰਬਰਾਂ ਵਾਲੇ ਨੇ ਆਪੇ ਲਿਖ ਲੈਣਾ।
ਰੈਫਰੀ ਸਾਹਿਬ ਰਣਜੀਤ ਸਿੰਘ ਜੀ, ਫੈਸਲਾ ਦਿਓ, ਪੁਆਇੰਟ ਕਿੱਧਰਲੇ ਪਾਸੇ ਹੈ? ਲਓ ਪੁਆਇੰਟ ਸਟਾਪਰ ਨੂੰ ਦਿੱਤਾ ਗਿਆ ਹੈ।
ਨੰਬਰ ਜਿਹੜਾ ਖੁੱਡਾ ਵਾਲੀ ਸ਼ੇਰ ਦੀ ਟੀਮ ਨੂੰ ਦਿੱਤਾ ਗਿਆ, ਨੰਬਰ ਖੁੱਡਾ ਵਾਲੀ ਸ਼ੇਰ ਦੀ ਟੀਮ ਨੂੰ। ਸੁੱਖਾ ਬੂਥਗੜ੍ਹ,
ਲਓ ਅਗਲੀ ਰੇਡ ਪਾਉਣ ਲਈ ਨੌਜਵਾਨ ਸੁਖੀ।
ਜੱਟ ਜੋਗਿੰਦਰ ਮੁੱਲਾਪੁਰ ਵੀਰ,
ਰਿਵਿਊ ਦੇ ਦਿਓ, ਕੰਮ ਸ਼ੁਰੂ ਕਰ ਦਈਏ। ਹਰਸ਼ ਬੈਂਸ ਤੇ ਹਰਪ੍ਰੀਤ ਧਨੋਆ।
ਰਾਣਾ ਬੂਥਗੜ੍ਹ, ਸੁੱਖਾ ਬੂਥਗੜ੍ਹ ਜਿਹੜਾ ਫਸਟ ਸੈਕੰਡ ਪ੍ਰਾਈਜ਼।
ਹਰਸ਼ ਬੈਂਸ ਤੇ ਹਰਪ੍ਰੀਤ ਧਨੋਆ
ਹਰਪ੍ਰੀਤ ਧਨੋਆ, ਹਰਸ਼ ਬੈਂਸ, ਸ਼ਮੀ ਜਗੀਰਦਾਰ, ਬੰਟੀ ਧਾਲੀਵਾਲ, ਅਨੁਜ ਪਰਮਿੰਦਰ ਬੈਨੀਪਾਲ।
ਤੇ ਜਤਿੰਦਰ ਜੱਟ ਮੁੱਲਾਂਪੁਰੀਆ ਤੇ ਜਤਿੰਦਰ ਜੱਟ।
5000 ਦਾ ਜੱਫਾ ਖੁਸ਼ੀ ਦਾ ਹੋਵੇਗਾ। ਹਾਂਜੀ ਉਸਤਾਦ ਜੀ, ਆ ਜਾਓ ਫੇਰ।
ਹਰਸ਼ ਕਹਿੰਦਾ ਵੀ ਸਾਡਾ ਵੀਰ ਵੀ ਅੱਜ ਸਾਰੇ ਨੇ ਇੰਜੋਏ ਕਰਕੇ ਜਾਣਾ ਹੈ ਔਰ ਜਿਵੇਂ ਕਹਿੰਦੇ ਸੱਭਿਆਚਾਰ ਮੇਲੇ ਦਾ ਨਜ਼ਾਰਾ ਵੀ ਲੈ ਕੇ ਜਾਣਾ ਹੈ। ਔਰ ਰਸਾਲੂ ਪਿੰਡ ਵਾਲਾ ਗੋਰਾ ਫੇਰ ਰੇਡ ਪਾਉਣ ਲਈ ਵਧਿਆ ਹੋਇਆ ਹੈ। ਮੁੰਡਾ ਅੱਜ ਕਹਿੰਦੇ ਬੇਰਿਆ ਫਿਰਦਾ ਹੈ, ਆਹ ਬੇਰ ਬੇਰ ਕੇ ਰੇਡਾਂ ਪਾਉਂਦਾ ਹੈ। ਰਸਾਲੂ ਵਾਲਾ ਵੀ ਬੱਲੇ ਬੱਲੇ ਕਰਵਾਈ ਜਾ ਰਿਹਾ ਹੈ, ਪਰ ਦੁੱਗਾਂ ਵਾਲਾ ਕਹਿੰਦੇ ਅੱਜ ਆਈ ਤੇ ਆਇਆ ਹੋਇਆ ਹੈ। ਅਰਸ਼ ਮਹਿਤੋਤ ਦੇ ਚਰਚੇ ਆਹ ਦੁਨੀਆ ਦੇ ਵਿੱਚ ਹੈ। ਅਰਸ਼ ਤੇ ਗੋਰੂ, ਤਾੜੀਆਂ ਫਿਰ ਵੱਜਣਗੀਆਂ।
ਆਓ ਤਾੜੀਆਂ ਕਹਿੰਦੇ ਫਿਰ ਵੱਜਦੀਆਂ ਨੇ। ਉਧਰ ਕਹਿੰਦੇ ਹਰਪ੍ਰੀਤ ਧਨੋਆ, ਹਰਸ਼ ਬੈਂਸ, ਦਿਲੋਂ ਦੁਆਵਾਂ ਨੇ ਵੱਡੇ ਭਰਾਵਾਂ ਦੇ ਲਈ। ਅੱਜ ਕਹਿੰਦੇ ਵੱਡਾ ਮੇਲਾ ਚੱਲਦਾ ਮੇਰੇ ਮਿੱਤਰੋ। ਉਧਰ ਕਹਿੰਦੇ ਹਰਪ੍ਰੀਤ ਧਨੋਆ ਤੇ ਹਰਸ਼ ਬੈਂਸ, ਦੁਆਵਾਂ ਨੇ ਵੀਰਾਂ ਦੇ ਲਈ। ਰੇ
ਜਤਿੰਦਰ ਜੱਟ ਮੁੱਲਾਂਪੁਰ ਦੇ ਵੱਲੋਂ ਹਰ ਇੱਕ ਜਫਾ 5-500 ਦਿੱਤਾ ਜਾ ਰਿਹਾ ਹੈ। ਹਰਜੀਤ ਭੋਲੂ ਐਮਸੀ ਤੇ ਨਾਲ ਸੋਨੂ ਸੁਹਾਣਾ, ਉਹਨਾਂ ਵੱਲੋਂ ਹਰ ਇੱਕ ਜਫਾ 1-1000 ਦਿੱਤਾ ਜਾ ਰਿਹਾ ਹੈ। ਉਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਹੈ, ਦਿਲੋਂ ਧੰਨਵਾਦ ਹੈ ਸਾਡੇ ਵੀਰ ਹਰਸ਼ ਬੈਂਸ ਦਾ, ਹਰਪ੍ਰੀਤ ਧਨੋਏ ਦਾ। ਆਹ ਖੋਡੇ ਵਾਲਾ ਸੁਖੀ ਅਸਬੇ ਰੇਡ ਪਾਉਣ ਲਈ ਫਿਰ ਵਧਿਆ ਹੋਇਆ ਹੈ। ਕਾਲੇ ਵਰਗੇ, ਸੋਨੂ ਵਰਗੇ ਅੱਜ ਕਹਿੰਦੇ ਸੋਂਗਲ ਪਿੰਡ ਦੇ ਹਰਿਆਣੇ ਵਾਲੇ ਮੁੰਡੇ ਵੀ ਵਿਹਰੇ ਫਿਰਦੇ ਐ, ਪਰ ਧਾਵੀ ਇੱਕ ਤਕੜਾ ਪਿੰਡ ਜੁੜ ਗਿਆ।
ਆਓ ਉਧਰ ਕਹਿੰਦੇ ਬਲਜੀਤ ਸਿੰਘ ਜੀ ਸਾਡੇ ASI ਸਾਹਿਬ, ਹਰਿਆਣੇ ਦੀ ਟੀਮ ਦਾ ਕੋਈ ਪਲੇਅਰ ਜੱਫਾ ਲਾ ਦੇਵੇ ਤੇ 1000 ਦਿੱਤਾ ਜਾਵੇਗਾ। ਉਧਰ ਕਹਿੰਦੇ ਛੇਵਾਂ ਵਾਲੀਬਾਲ tournament ਜਿਹੜਾ ਉਹ ਕਹਿੰਦੇ ਬੈਰਮਪੁਰ ਦੇ ਵਿੱਚ ਭਾਗੋ ਮਾਜਰੇ ਦੇ ਵਿੱਚ ਹੋਵੇਗਾ, ਜਿੱਥੇ ਕਹਿੰਦੇ 22-23 ਮਾਰਚ ਹੋਵੇਗੀ। ਡੈਫਟਨ ਬੁਲਟ LED ਵੱਡੇ ਸਨਮਾਨ ਜੱਸਾ ਸੋਮਲ ਜੀ ਤੇ ਨਰਿੰਦਰ ਸੋਮਲ ਜੀ, ਬਹੁਤ ਵੱਡਾ ਧੰਨਵਾਦ।
ਲਾਲੀ ਆਸਟ੍ਰੇਲੀਆ, ਲਾਲੀ ਆਸਟ੍ਰੇਲੀਆ ਤੇ ਗੁਰਿੰਦਰ ਆਸਟ੍ਰੇਲੀਆ, ਇਹਨਾਂ ਵੀਰਾਂ ਵੱਲੋਂ ਕਹਿੰਦੇ 50,000 ਰੁਪਇਆ ਅੱਜ ਦੇ ਕੱਪ ਲਈ ਦਿੱਤਾ ਜਾ ਰਿਹਾ ਹੈ। ਲਾਲੀ ਆਸਟ੍ਰੇਲੀਆ ਤੇ ਗੁਰਿੰਦਰ ਆਸਟ੍ਰੇਲੀਆ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਵੱਲੋਂ ਅੱਧਾ ਲੱਖ ਅੱਜ ਦੇ ਕੱਪ ਲਈ ਦਿੱਤਾ ਜਾ ਰਿਹਾ ਹੈ। ਔਰ ਰਸਾਲੂ ਪਿੰਡ ਵਾਲਾ ਗੋਰਾ ਐਨ ਮੁੜਕੋ ਮੁੜਕੀ ਹੋਇਆ ਪਿਆ ਮੁੰਡਾ। ਆਹ ਮੁੰਡਾ ਕਹਿੰਦੇ ਸਰੀਰ ਭਾਫਾਂ ਛੱਡ ਰਿਹਾ ਹੈ। ਰੇਡ ਪਈ ਹੋਈ ਆ ਮੀਕੇ, ਆ ਜਾ ਉੱਥੇ ਹੀ।
ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ। ਉਧਰ ਕਹਿੰਦੇ ਜੱਗੀ ਹੋਣੀ ਸਾਡੇ ਵੀਰ ਨੇ, ਖੁਸ਼ੀ ਦੇ ਜੱਫੇ ਦੇ ਉੱਪਰ ਵੱਡੇ ਪਿਆਰ ਤੇ ਸਤਿਕਾਰ ਹੋਣਗੇ। ਉਧਰ ਕਹਿੰਦੇ ਦਿਲਪ੍ਰੀਤ ਹੋਣੀ ਵੀਰ ਨਾਲ ਕਹਿੰਦੇ ਨਿਮਾ ਸਰਪੰਚ, ਉਹਨਾਂ ਨੇ ਵੀ ਐਲਾਨ ਕੀਤਾ ਹੋਇਆ ਵੀ ਗੱਲ ਕਹਿੰਦੇ 11,000 ਦੀ ਹੋਵੇਗੀ।
11,000 ਦੀ ਆਪਣਾ USA,
ਅਨੁਜ Australia, ਸਾਬੀ ਆਸਟ੍ਰੇਲੀਆ, ਬੰਟੀ ਧਾਲੀਵਾਲ ਬਿੱਲੇ ਦੇ ਲਈ ਇੱਕ
ਅਮਨ USA ਤੇ ਪ੍ਰਿੰਸ ਸਾਡਾ ਵੀਰ ਕੈਨੇਡਾ ਤੋਂ ਤੇ ਜੀਤੀ ਧਨੋਏ ਉਹਨਾਂ ਦਾ, ਬੰਟੀ ਖੁੱਡਾ ਵਾਲੀ ਸ਼ੇਰ ਦਾ
ਜੱਫੇ ਦਾ 2000। ਅਨੁਜ ਆਸਟ੍ਰੇਲੀਆ, ਸਾਬੀ ਆਸਟ੍ਰੇਲੀਆ ਤੇ ਬੰਟੀ ਧਾਲੀਵਾਲ ਬਿੱਲੇ ਦੇ ਜੱਫੇ ਦਾ 2000 ਦੇਣਗੇ। ਹਾਂਜੀ ਉਸਤਾਦ ਜੀ ਆਜੋ।
ਤੇ ਬਿੰਨੀ ਕੈਨੇਡਾ ਦਾ, ਅਮਨ USA ਦਾ ਤੇ ਨਾਲ ਸਾਡੇ ਵੀਰ ਅਨੁਜ ਪਾਠਕ, ਸਾਡਾ ਵੀਰ ਹਰਸ਼ ਬੈਂਸ ਤੇ ਹਰਪ੍ਰੀਤ ਧਨੋਏ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਆਹ ਨੌਜਵਾਨ ਭਾਗਲ ਪਿੰਡ ਦਾ ਵਿੱਕੀ ਰੇਡ ਪਾ ਰਿਹਾ ਹੈ। ਜਾਫੀ ਚਾਰ ਸਾਹਮਣੇ ਸਰਪੰਚ, ਆਓ ਸਰਪੰਚ ਸਰਪੰਚ, ਪਰ ਤਾੜੀਆਂ ਮਾਰਦੇ ਭਾਗਲ ਵਾਲੇ ਵੀ ਮੁੰਡੇ ਨੇ ਸਿਰੇ ਦੀਆਂ ਰੇਡਾਂ ਪਾਈਆਂ।
ਆਓ ਸਾਹਮਣੇ ਕਕਰਾਲੀ ਸਾਹਿਬ ਨੇ, ਕਕਰਾਲੀ ਸਾਹਿਬ ਨੇ ਤਿੰਨ ਚਾਰ ਵਾਰੀ ਆਖਿਆ ਵੀ ਸਰਪੰਚ ਸਰਪੰਚ। ਕਕਰਾਲੀ ਸਾਹਿਬ ਤੁਸੀਂ ਤਿੰਨ ਵਾਰੀ ਕਿਹਾ, ਆਪ ਬੋਲਣ ਨਾਲ ਕਈਆਂ ਦਾ 90-90 ਲੱਖ ਲੱਗਣਾ। ਮਿਹਰ ਕਰੇ ਪਰਮਾਤਮਾ। ਸਰਪੰਚ ਸਰਪੰਚ, ਗੱਲ ਕਿੱਥੇ ਜਾਣੀ ਆ ਹੁਣ, ਆਹ ਗੱਲ ਕਿੱਥੇ ਜਾਣੀ ਆ ਹੁਣ। ਪਰ ਪਿਆਰ ਨਾਲ ਬਣਾ ਲਿਓ, ਉਹ ਪਿਆਰ ਨਾਲ ਬਣਾ ਲਿਓ। ਪਰ ਕਈਆਂ ਨੂੰ ਬੇਨਤੀ, ਜਦੋਂ ਪਤਾ ਵੀ ਨਹੀਂ ਬਣਨਾ ਫਿਰ ਮਨ ਸਮਝਾ ਲਿਓ। ਆਓ ਸੁੱਖੀ ਵਾਪਸ,
ਲਓ ਸੁਖੀ ਵਾਪਸ ਆ ਗਿਆ ਭਾਗਲ ਪਿੰਡ ਵਾਲਾ ਵਿੱਕੀ, ਹਰਿਆਣੇ ਵਾਲਾ ਸ਼ੋਰਾ। ਬਹੁਤ ਕਹਿੰਦੇ ਅੱਜ ਵਧੀਆ ਰੇਡਾਂ ਪਾ ਕੇ ਬੱਲੇ ਬੱਲੇ ਕਰਵਾ ਰਿਹਾ ਹੈ। ਦੁੱਗਾਂ ਵਾਲਾ ਖੁਸ਼ੀ ਹੈ। ਆਹ ਜੰਟਾ ਕਹਿੰਦੇ ਨਾਲ ਸਤਨਾਮ ਬਿੱਲਾ ਹੈ। ਆਹ ਵੇਖਦੇ ਵੀ ਦੁੱਗਾਂ ਵਾਲਾ ਕਿਹੋ ਜੀ ਰਣਨੀਤੀ ਦੇ ਨਾਲ ਰੋਕਣ ਦਾ ਯਤਨ ਕਰੇਗਾ। ਆਹ ਬਿੱਲਾ ਫੇਰ ਟਰਾਈ ਕਰਦਾ ਹੈ। ਬਿੱਲਾ ਤੇ ਵਿੱਕੀ, ਬਿੱਲਾ ਤੇ ਵਿੱਕੀ, ਵਿੱਕੀ ਤੇ ਬਿੱਲਾ। ਆਹ ਬੱਲੇ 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 ਸਿਰਾ
ਆਓ ਉਧਰ ਕਹਿੰਦੇ 2000 ਵਿੱਕੀ ਕੰਬਾਲੀ ਤੇ ਦਿਲਪ੍ਰੀਤ ਕੰਬਾਲਾ।
ਮਿਹਰ ਕਰੇ।
ਗੱਲ ਚੱਲਦੀ।
ਅਮਰੀਕ ਰੁਕੀ ਜਰਾ ਯਾਰ,
ਵਾਹਿਗੁਰੂ ਜੀ। ਮਾੜਾ ਜਿਹਾ ਦੇਖਿਓ ਯਾਰ, ਜ਼ਿਆਦਾ ਨਾ ਹੋਵੇ।
ਮੇਰੀ ਬੇਨਤੀ ਹੈ ਕੋਈ ਵੀਰ ਦੇਖਣ ਵਾਲਾ ਹੋਵੇ, ਕਿਉਂਕਿ ਲੱਗਦਾ ਕੂਹਣੀ ਤੇ ਸੱਟ ਲੱਗੀ ਹੈ। ਕੋਈ ਵੀਰ ਬਾਹਾਂ ਲੱਤਾਂ ਦੇਖਣ ਜਾਣਦਾ ਹੋਵੇ। ਠੀਕ ਹੈ ਦੁੱਗਾਂ ਵਾਲਿਆ।
ਦਿਲਪ੍ਰੀਤ ਵਿੱਕੀ ਕੰਬਾਲੀ, ਨਿੰਮਾ ਸਰਪੰਚ ਕਹਿੰਦਾ ਵੀ 2000 ਹੈ। ਹਰਪ੍ਰੀਤ ਚਲਾਈਏ ਵੀਰੇ, ਠੀਕ ਹੈ ਨਾ ਮੁੰਡਾ ਹਰਪ੍ਰੀਤ?
ਉਧਰ ਸਾਡਾ ਵੀਰ ਭੂਰਾ ਮੁੱਲਾਂਪੁਰੀਆ ਤੇ ਜਤਿੰਦਰ ਜੱਟ ਮੁੱਲਾਂਪੁਰੀਆ ਬਹੁਤ ਸਾਡਾ ਸਤਿਕਾਰ ਪੁੱਜਦਾ ਕੀਤਾ ਹੈ।
ਸੁੱਖਾ ਬੂਥਗੜ੍ਹ, ਜਤਿੰਦਰ ਜੱਟ,
ਸੁੱਖਾ ਬੂਥਗੜੀਆ ਤੇ ਰਾਣਾ ਬੂਥਗੜੀਆ, ਉਹਨਾਂ ਵੱਲੋਂ ਸੈਕੰਡ ਪ੍ਰਾਈਜ਼ ਹੈ।
ਸਿਮਰਨ ਮੰਡੇਰ ਵੱਡਾ ਵੀਰ ਹੈ।
ਅੱਜ ਦੇ ਇਸ kabaddi cup ਦਾ ਪਹਿਲਾ ਪ੍ਰਾਈਜ਼ ਜਤਿੰਦਰ ਜੱਟ ਮੁੱਲਾਂਪੁਰ ਦੇ ਵੱਲੋਂ, ਸੁੱਖਾ ਬੂਥਗੜ੍ਹ ਤੇ ਰਾਣਾ ਬੂਥਗੜ੍ਹ
ਜੱਸਾ ਸਿੱਧੂ ਆਇਆ ਹੋਇਆ, ਸੁੱਖਾ ਬੂਥਗੜ੍ਹ, ਜੱਸਾ ਸਿੱਧੂ,
ਉਹਨਾਂ ਵੀਰਾਂ ਵੱਲੋਂ ਦੂਜਾ ਪ੍ਰਾਈਜ਼ ਸਪਾਂਸਰ ਕੀਤਾ ਗਿਆ ਹੈ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਿਰੇ ਦੀ kabaddi ਹੈ। ਪਹਿਲਾ ਪ੍ਰਾਈਜ਼ 1,11,111, ਦੂਜਾ ਪ੍ਰਾਈਜ਼ 77,777। ਜਿਹੜੇ ਬੈਸਟ ਬਣਨਗੇ 66,666 ਦੀ ਵੱਡੀ ਰਾਸ਼ੀ ਦਿੱਤੀ ਜਾਣੀ ਹੈ। ਆਹ ਰੇਡ ਪਾਉਣ ਲਈ ਸੁਖੀ ਫੇਰ ਮੈਦਾਨ ਦੇ ਵਿੱਚ ਤਿਆਰ ਹੈ। ਸੋਨੂ ਸੋਂਗਲ।
ਜਗਜੀਤ ਸਿੰਘ ਜੱਗੀ 48 ਵੀਰ ਨੇ ਸਾਡੇ, ਧੰਨਵਾਦ। ਮੈਚ
ਸਮਾਪਤ ਹੋ ਚੁੱਕਾ ਹੈ, ਮੈਚ ਸਮਾਪਤ ਹੈ।
ਸਮਾਪਤ।
ਇਸ ਮੈਚ ਦਾ ਰਿਜ਼ਲਟ ਖੁੱਡਾ ਅਲੀ ਸ਼ੇਰ ਦੀ ਟੀਮ ਫਸਟ ਹੈ।
ਹਾਂਜੀ, ਪੰਡਤ ਦੇ ਮਾਮਾ ਤੇ ਭੂਆ ਦੇ ਮੁੰਡੇ ਆਖਾਂਗੇ ਵੀਰ ਨੇ ਸਾਡੇ, ਗਗਨ ਪੰਡਤ ਵੱਡੇ ਭਰਾ ਨੇ।
ਕਰਨ ਕੈਨੇਡਾ ਤੇ ਜੱਸੀ ਕੈਨੇਡਾ ਦਾ ਬਹੁਤ ਬਹੁਤ ਧੰਨਵਾਦ ਹੈ। ਕਰਨ ਕੈਨੇਡਾ ਤੇ ਅਮਨ ਕੈਨੇਡਾ, ਇਹਨਾਂ ਵੀਰਾਂ ਵੱਲੋਂ ਜਿਹੜੇ ਬੈਸਟ ਬਣਨਗੇ ਤੇ ਕਮਲ ਕੈਨੇਡਾ, ਮਾਫੀ ਚਾਹਾਂਗੇ,
Rana Boothgarh, Sukha Boothgarh second prize.
ਕਮਲ ਕੈਨੇਡਾ ਤੇ ਜੱਸੀ ਕੈਨੇਡਾ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
First prize Jatt Mullapur.
ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਾਡੇ ਵੀਰ ਅਰਸ਼ ਬੈਂਸ ਵੱਲੋਂ, ਹਰਪ੍ਰੀਤ ਧਨੋਏ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ।
Mani Gill. ਗੱਲ ਕੁਮਾਰ ਮਾਜਰੇ ਚੱਲੇ, ਜੱਟ ਤੇ ਜੱਟ ਹੀ ਆ ਨਾ। ਜੱਟ ਮੁੱਲਾਪੁਰ,
ਅਮਰੀਕ ਬਾਈ
ਜੱਸਾ ਸਿੱਧੂ, ਰਾਣਾ ਵੱਡਾ ਵੀਰ ਲਵੀ ਰਾਣਿਆ, ਤੁਹਾਡਾ ਪਿਆਰ ਬਣਿਆ ਰਵੇ। ਰਾਣਾ ਬੂਥਗੜ੍ਹ, ਸੁੱਖਾ ਬੂਥਗੜ੍ਹ, ਜੱਸਾ ਬੂਥਗੜ੍ਹ,
ਸੁੱਖਾ ਬੂਥਗੜ੍ਹ ਪਿੰਡ ਬਾਹਮਣ ਮਾਜਰਾ। ਮੈਂ ਹੁੰਦਾ ਤਾਂ ਸੁੱਖਾ ਬੂਥਗੜ੍ਹ ਵੱਲੋਂ ਜੱਸਾ ਬਾਹਮਣ ਮਾਜਰਾ, ਜੱਸਾ ਸਿੱਧੂ ਬਾਹਮਣ ਮਾਜਰਾ ਤੋਂ ਆਇਆ।
ਜੱਸਾ ਸਿੱਧੂ ਬਾਹਮਣ ਮਾਜਰੇ ਪਿੰਡ ਤੋਂ ਆ। ਨੂਰਪੁਰ ਬੇਦੀ,
ਦੁਬਾਰਾ
ਗੁਰਪ੍ਰੀਤ ਬਾੜਾ, ਅਵਤਾਰ ਸਿੰਘ ਜੀ ਸਾਡੇ ਬਾਪੂ ਜੀ ਨੇ, ਧੰਨਵਾਦ ਹੈ। ਸੂਰਜ ਪਹਿਲਵਾਨ, ਸਾਹਿਲ ਸੁਹਾਣਾ,
ਹਾਂਜੀ, ਇਸ ਮੈਚ ਦੇ ਵਿੱਚ ਸੋਂਗਲ ਦੀ ਟੀਮ ਦੇ ਪੁਆਇੰਟ ਰਹੇ 8 ਤੇ ਖੁੱਡਾ ਵਾਲੀ ਸ਼ੇਰ ਦੀ ਟੀਮ ਦੇ ਪੁਆਇੰਟ ਰਹੀਆਂ 15.5।
ਅੰਸ਼ੂ ਸੁਹਾਣਾ, ਪ੍ਰਿੰਸ ਧੀਮਾਨ, ਮੀਨਾ ਅਰਨੌਲੀ, ਗੁਰਪ੍ਰੀਤ ਗਿੱਦੜਪੁਰ, ਸੈਮ ਰੁੜਕੀ, ਸਹਿ ਬਰੌਲੀ, ਹੈਪੀ ਬਠਿੰਡਾ, ਸ਼ਿਵ ਸੁੰਦਰਨਗਰ, ਬਰਿੰਦਰ ਬਲਾੜੀ, ਮਾਨ ਤ੍ਰਿਪਤੀ ਤੇ ਮਹਿਰਾ ਸਟੋਰ ਜੀ ਆਜੋ।
ਅਮਰੀਕ ਸਿੰਘ ਜੀ, ਕੀ ਖਬਰਾਂ ਜੀਆਂ ਪੜਨ ਲੱਗੇ। ਸੋਂਗਲ ਦੀ ਟੀਮ ਦੇ ਪੁਆਇੰਟ ਰਹੇ 8 ਤੇ ਖੁੱਡਾ ਵਾਲੀ ਸ਼ੇਰ ਦੇ 15.5। ਖੁੱਡਾ ਵਾਲੀ ਸ਼ੇਰ ਫਸਟ, ਸੋਂਗਲ ਸੈਕੰਡ।
ਅੱਜ ਦੇ ਇਸ kabaddi cup ਦਾ ਬੈਸਟ ਰੇਡਰ ਸੁਖੀ ਖੁੱਡਾ ਅਲੀ ਸ਼ੇਰ, 8 ਕਬੱਡੀਆਂ ਪਾ ਕੇ 7 ਅੰਕ ਪ੍ਰਾਪਤ ਕੀਤੇ ਹੈ। ਖੁੱਡਾ ਅਲੀ ਸ਼ੇਰ ਵਾਲਾ ਸੁਖੀ ਅੱਜ ਦੇ ਇਸ kabaddi cup ਦਾ ਬੈਸਟ ਰੇਡਰ ਰਿਹਾ ਹੈ। ਤੇ ਅਰਸ਼ ਬਰਸਾਲ ਪਰ ਅਰਸ਼ ਮਹਿਤੋਤ 5 ਟੱਚ ਤੇ 3 ਜੱਫੇ ਲਾ ਕੇ ਅੱਜ ਦੇ ਇਸ kabaddi ਕੱਪ ਦਾ ਬੈਸਟ ਸਟਾਪਰ ਬਣ ਗਿਆ ਹੈ।
ਗਗਨ ਪੰਡਤ ਵੀਰ ਹੈ ਬਾਪੂ ਬਾਪੂ ਅਵਤਾਰ ਸਿੰਘ ਜੀ ਆਏ ਹੋਏ ਨੇ। ਬਹੁਤ
ਹਲੇ ਚੈੱਕ, ਹਲੇ ਹਲੇ। ਸੋ ਇੱਕ ਬੇਨਤੀ ਜੀ ਕਲੱਬ ਦੇ ਅਹੁਦੇਦਾਰਾਂ ਨੂੰ, ਸਾਨੂੰ ਇਸ਼ਾਰਾ ਕਰਦੇ ਜੀ, ਅਸੀਂ ਨਾਲ ਦੀ ਨਾਲ ਵਰਲਡ ਫੇਮਸ ਦੁਕਾਨਾਂ ਜੋੜੀ ਜਨਾਬ ਬਲਕਾਰ ਅਣਖੀਲਾ ਬੀਬਾ ਮਨਜਿੰਦਰ ਗੁਲਸ਼ਨ ਉਹਨਾਂ ਨੂੰ ਰੂਬਰੂ ਕਰਾਂਗੇ ਜੀ। ਸੋ ਧੰਨਵਾਦ ਕਰਦੇ ਹਾਂ ਜੀ ਅਮਰ ਸ਼ਹੀਦ ਜਥੇਦਾਰ ਬਾਬਾ
ਤਰਨ ਔਜਲਾ, ਤਰਨ ਔਜਲਾ, ਗਗਨ ਗਿੱਲ, ਹਰਸ਼ ਬੈਸ, ਮਨੀ ਸਾਡਾ ਵੀਰ ਦਾ ਕਾਰ ਕਲੱਬ, ਗਗਨ ਹੋਣੀ ਸਾਰੇ ਭਰਾ ਕਹਿੰਦੇ ਵੀ ਅਗਲੇ ਸਾਲ ਮੇਜਰ ਲੀਗ ਤੇ ਬੱਬੂ ਮਾਨ ਦਾ ਅਖਾੜਾ ਹੋਵੇਗਾ। ਮੁਬਾਰਕਾਂ ਸਾਡੇ ਸਾਰੇ ਭਰਾਵਾਂ ਨੂੰ।
ਦੇ ਅਹੁਦੇਦਾਰਾਂ ਨੂੰ, kabaddi ਖਿਡਾਰੀਆਂ ਨੂੰ ਔਰ ਰੈਫਰੀ ਵੀਰਾਂ ਨੂੰ,
ਮਾਈਕ ਲੈ ਲਓ ਵੀਰ ਜੀ, ਮਾਈਕ। ਬਾਪੂ ਅਵਤਾਰ ਸਿੰਘ ਜੀ ਦਾ ਮੈਂ ਫਿਰ ਤੋਂ ਧੰਨਵਾਦ ਕਰਦਾ।
ਹਰਸ਼ ਬੈਂਸ ਜੀ, ਹਰਪ੍ਰੀਤ ਲੋਹਾ ਜੀ, ਪੂਰੇ ਕਲੱਬ ਦੇ ਸਾਰੇ ਅਹੁਦੇਦਾਰਾਂ ਨੂੰ ਲੱਖ ਲੱਖ ਮੁਬਾਰਕਾਂ। ਸੋ ਅਸੀਂ ਵੀ
ਬਿਜਨਪੁਰ ਵਾਲੇ ਆ ਜਾਣ, ਬਿਜਨਪੁਰ ਵਾਲੇ। ਉਧਰ ਗੁਰਪ੍ਰੀਤ ਸਾਡਾ ਵੱਡਾ ਵੀਰ ਹੈ ਤੇ ਬਾਪੂ ਅਵਤਾਰ ਸਿੰਘ ਜੀ ਦਾ ਦਿਲੋਂ ਧੰਨਵਾਦ। ਜੱਸੇ ਹੋਣੀ ਸਾਰੇ ਸਾਡੇ ਭਰਾ ਨੇ ਔਰ ਸੁੱਖੀ ਹੋਣੀ ਮਾਨ ਨੇ ਜ਼ਿੰਦਗੀ ਦਾ, ਜੱਸਾ ਸਿੱਧੂ।
ਤਾੜੀ ਕਲੱਬ ਦੇ ਨਾਂ ਤੇ ਲਾ।
ਉੱਥੇ ਹਰਸ਼ ਬੈਂਸ ਹੋਣੀ
kabaddi ਦੇ ਖਿਡਾਰੀਆਂ ਨੂੰ ਚੰਗਾ ਗਰਾਊਂਡ ਚਾਹੀਦਾ ਤੇ
ਨਾਲ ਮਨੀ ਸਾਡਾ ਵੀਰ।
ਸਾਉਣ ਚਾਹੀਦਾ, ਇੱਕ ਜ਼ਿੰਦਗੀ ਬਿਤਾਉਣ ਲਈ ਚੰਗਾ ਗੀਤ ਚਾਹੀਦਾ ਤੇ ਗੀਤਾਂ ਦੇ ਨਾਲ ਮਿੱਠਾ ਮਿੱਠਾ ਵੱਜਣਾ ਸੰਗੀਤ।
ਸੁੱਖਾ ਬੂਥਗੜ੍ਹ ਤੇ ਨਾਲ ਜਤਿੰਦਰ ਜੱਟ ਮੁੱਲਾਂਪੁਰੀਆ, ਇਹਨਾਂ ਭਰਾਵਾਂ ਵੱਲੋਂ ਅੱਜ ਦੇ kabaddi cup ਦਾ ਸੈਕਿੰਡ ਪ੍ਰਾਈਜ਼ 77,777।
ਮੁੱਲਾਂਪੁਰ ਵੱਲੋਂ ਫਸਟ ਪ੍ਰਾਈਜ਼ ਹੈ, ਸੁੱਖੇ ਬੂਥਗੜ੍ਹ ਵੱਲੋਂ ਸੈਕੰਡ ਪ੍ਰਾਈਜ਼ ਹੈ।
ਸੁੱਖੇ ਬੂਥਗੜ੍ਹ ਵੱਲੋਂ ਸੈਕਿੰਡ ਪ੍ਰਾਈਜ਼ ਤੇ ਜੱਟ ਮੁੱਲਾਂਪੁਰੀਆ, ਇਹਨਾਂ ਭਰਾਵਾਂ ਵੱਲੋਂ ਫਸਟ ਪ੍ਰਾਈਜ਼ ਜਿਹੜਾ ਸਪਾਂਸਰ ਕੀਤਾ ਗਿਆ ਸਾਡਾ ਵੀਰ ਜਤਿੰਦਰ ਜੱਟ ਮੁੱਲਾਂਪੁਰੀਆ। ਬਾਈ ਜੀ ਬਿਜਨਪੁਰ ਦੀ ਟੀਮ, ਬਾਈ ਜੀ ਬਿਜਨਪੁਰ ਦੀ ਟੀਮ ਦੇ ਖਿਡਾਰੀ ਧਿਆਨ ਦਿਓ, ਇੱਕ ਫੋਟੋ ਹੋਣੀ ਹੈ, ਨਿਊਜ਼ ਪੇਪਰ ਤੋਂ ਸਾਡੇ ਵੀਰ ਆਏ ਆ, ਉਹਨਾਂ ਨੇ ਫੋਟੋ ਲੈਣੀ ਹੈ। ਬਿਜਨਪੁਰ ਦੀ ਟੀਮ ਦੇ ਖਿਡਾਰੀ ਆ ਜਾਣ ਇੱਧਰਲੇ ਪਾਸੇ। ਪਰ ਬਾਈ ਜੇਕਰ ਹੁਣ ਤੁਸੀਂ ਫਾਈਨਲ ਵਾਲਿਆਂ ਦੀ ਲੈ ਲਓ ਤਾਂ ਜ਼ਿਆਦਾ ਵਧੀਆ। ਖੁਸ਼ੀ ਦਾ ਸਨਮਾਨ ਜਿਹੜਾ ਸਾਡੀ ਖੇਡ ਕਲੱਬ ਵੱਲੋਂ 1 ਲੱਖ ਦੇ ਨਾਲ ਕੀਤਾ ਜਾਵੇਗਾ। ਮੇਰੀ ਬੇਨਤੀ ਹੈ, ਖੁਸ਼ੀ live ਵਾਲੇ ਕੈਮਰੇ ਦੇ ਕੋਲ ਆਵੇਗਾ ਖੁਸ਼ਦੀਪ ਗਿੱਲ।
ਬਾਈ ਜੀ, ਟੀਮਾਂ ਫਾਈਨਲ ਦੀ ਵੀ ਲੈ ਵੀ ਖੁਸ਼ੀ ਇੱਥੇ ਹੀ ਇੱਥੇ ਸਨਮਾਨ ਕੀਤਾ ਜਾਣਾ। ਸਾਡੀ ਖੇਡ ਕਲੱਬ ਵੱਲੋਂ ਸਨਮਾਨ ਹੋਣਾ ਖੁਸ਼ੀ ਦਾ 1 ਲੱਖ ਦੀ ਨਗਦ ਰਾਸ਼ੀ ਦੇ ਨਾਲ। ਖੁਸ਼ਦੀਪ ਗਿੱਲ ਨੂੰ ਵੱਡੀ ਮੁਬਾਰਕਬਾਦ ਹੈ ਸਾਡੇ ਭਰਾ ਨੂੰ। ਬਾਈ, live ਵਾਲੇ ਕੈਮਰੇ ਤੋਂ ਸਾਈਡ ਤੇ ਹੋ ਜੀ, ਬੇਨਤੀ ਹੈ ਭਰਾਵਾਂ ਲਈ, ਸਾਡੇ ਵੀਰਾਂ ਨੂੰ ਵੱਡੀ ਮੁਬਾਰਕਬਾਦ ਹੈ। ਮੇਰੀ ਬੇਨਤੀ ਹੈ, ਲੈ ਵੀ ਗੁਰੀ ਗੁਰੀ ਬੈਂਸ ਆਇਓ ਨਾਲ, ਤੇ ਨਾਲ ਹਰਪ੍ਰੀਤ ਧਨੋਆ, ਹਰਸ਼ ਬੈਂਸ, ਜਿਹਨਾਂ ਭਰਾਵਾਂ ਵੱਲੋਂ ਅੱਜ ਦੇ kabaddi cup ਤੇ ਖੁਸ਼ੀ ਦੁੱਗਾ ਵਾਲੇ ਦਾ 1 ਲੱਖ ਦੀ ਨਗਦ ਰਾਸ਼ੀ ਦੇ ਨਾਲ ਮਾਣ ਸਨਮਾਨ ਕੀਤਾ ਜਾਣਾ। ਲੈ ਵੀ ਵੀਰ ਬਾਉਂਸਰ ਵੀਰ, ਥੋੜਾ ਖੋਲ ਲਈਏ ਆਪਾਂ, ਫੋਟੋ ਖੋਲ ਲਈਏ।